ਪਾਕਿਸਤਾਨ ਦੇ ਵਿੱਚ ਆਮ ਇਨਸਾਨ ਦੀ ਹਾਲਤ ਬੇਹੱਦ ਮਾੜੀ ਹੈ। ਗੁਰਬਤ ਅਤੇ ਕਰਜ਼ਾ ਦੋਵੇਂ ਲਗਾਤਾਰ ਵੱਧ ਰਹੇ ਨੇ ਤੇ ਲੋਕਾਂ ਦੇ ਕੋਲ ਇਹਨਾਂ ਰਵਾਇਤੀ ਪਾਰਟੀਆਂ ਤੋਂ ਇਲਾਵਾ ਕੋਈ ਬਦਲ ਵੀ ਨਹੀਂ ਹੈ। ਤੀਹ ਪੈਂਤੀ ਸਾਲ ਤੋਂ ਉਹੀ ਲੋਕ ਸਰਕਾਰ ਬਣਾ ਰਹੇ ਨੇ ਅਤੇ ਕੁਝ ਵੀ ਨਵਾਂ ਨਹੀਂ ਹੋ ਰਿਹਾ। ਪਰ ਹੁਣ ਇੱਕ ਮਸ਼ਹੂਰ ਐਂਕਰ ਅਤੇ ਸਮਾਜ ਸੇਵਕ ਇਕਰਾਰੁਲ ਹਸਨ ਨੇ ਐਲਾਨ ਕੀਤਾ ਹੈ ਕਿ ਉਹ ਪਾਕਿਸਤਾਨ ਦੇ ਵਿੱਚ ਇੱਕ ਨਵੀਂ ਜ਼ਮੀਨੀ ਜਮਹੂਰੀ ਰਾਜਨੀਤਿਕ ਪਾਰਟੀ ਬਣਾਉਣ ਦਾ ਫੈਸਲਾ ਕਰ ਚੁੱਕੇ ਨੇ। ਉਹਨਾਂ ਕਿਹਾ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਜਦੋਂ ਸਿਆਸਤ ਵੱਡੇ ਘਰਾਣਿਆਂ ਤੋਂ ਨਿਕਲ ਕੇ ਆਮ ਲੋਕਾਂ ਦੇ ਹੱਥ ਵਿੱਚ ਆਵੇ। ਇਕਰਾਰੁਲ ਹਸਨ ਨੇ ਕਿਹਾ ਹੈ ਕਿ ਉਹ ਐਸੀ ਪਾਰਟੀ ਬਣਾਉਣਾ ਚਾਹੁੰਦੇ ਨੇ ਜੋ ਵਿਅਕਤੀਆਂ ਨਹੀਂ ਸਗੋਂ ਸਿਸਟਮ ਉੱਤੇ ਆਧਾਰਿਤ ਹੋਵੇ। ਹਰ ਮੈਂਬਰ ਨੂੰ ਪਾਰਟੀ ਦੇ ਅੰਦਰ ਚੋਣਾਂ ਰਾਹੀਂ ਅੱਗੇ ਆਉਣ ਦਾ ਮੌਕਾ ਮਿਲੇ ਤਾਂ ਜੋ ਕੋਈ ਵੀ ਕਾਬਲ ਅਤੇ ਇਮਾਨਦਾਰ ਕਾਰਕੁਨ ਕਾਇਦਤ ਤੱਕ ਪਹੁੰਚ ਕਰ ਸਕੇ। ਉਹਨਾਂ ਸਪਸ਼ਟ ਕੀਤਾ ਹੈ ਕਿ ਪਾਕਿਸਤਾਨ ਦੀਆਂ ਮੌਜੂਦਾ ਪਾਰਟੀਆਂ ਵਿੱਚ ਜਮਹੂਰੀਅਤ ਕਮਜ਼ੋਰ ਹੈ ਅਤੇ ਅਕਸਰ ਕਾਇਦਤ ਕੁਝ ਖਾਸ ਘਰਾਣਿਆਂ ਤੱਕ ਹੀ ਸੀਮਤ ਰਹਿੰਦੀ ਹੈ। ਨਵੀਂ ਪਾਰਟੀ ਦਾ ਮਕਸਦ ਇਸ ਰਵਾਇਤ ਨੂੰ ਤੋੜ ਕੇ ਪਾਰਦਰਸ਼ਤਾ, ਮੈਰਿਟ ਅਤੇ ਜਨਤਕ ਸ਼ਮੂਲੀਅਤ ਨੂੰ ਵਧਾਉਣਾ ਹੋਵੇਗਾ। ਇਕਰਾਰੁਲ ਹਸਨ ਨੇ ਕਿਹਾ ਹੈ ਕਿ ਅਸੀਂ ਐਸੀ ਪਾਰਟੀ ਬਣਾ ਰਹੇ ਹਾਂ ਜਿਸ ਦੇ ਵਿੱਚ ਕਿਸੇ ਨੂੰ ਨਾਮਜ਼ਦ ਨਹੀਂ ਕੀਤਾ ਜਾਵੇਗਾ, ਬਲਕਿ ਹਰ ਸਤਰ ਉੱਤੇ ਚੋਣਾਂ ਹੋਣਗੀਆਂ। ਇਹ ਜਮਹੂਰ ਦੀ, ਜਮਹੂਰ ਲਈ ਅਤੇ ਜਮਹੂਰ ਰਾਹੀਂ ਚੱਲਣ ਵਾਲੀ ਪਾਰਟੀ ਹੋਵੇਗੀ। ਜਾਣਕਾਰੀ ਦੇ ਮੁਤਾਬਕ ਇਕਰਾਰੁਲ ਹਸਨ ਇਸ ਮਾਮਲੇ ਉੱਤੇ ਵੱਖ-ਵੱਖ ਮਾਹਿਰਾਂ, ਨੌਜਵਾਨਾਂ ਅਤੇ ਸਿਵਲ ਸਮਾਜ ਦੇ ਨੁਮਾਇੰਦਿਆਂ ਦੇ ਨਾਲ ਮਸ਼ਵਰਾ ਵੀ ਕਰ ਰਹੇ ਨੇ। ਹਾਲਾਂਕਿ ਪਾਰਟੀ ਦਾ ਨਾਮ ਅਤੇ ਰਜਿਸਟ੍ਰੇਸ਼ਨ ਹਾਲੇ ਤੈਅ ਨਹੀਂ ਹੋਇਆ, ਪਰ ਸੋਸ਼ਲ ਮੀਡੀਆ ਉੱਤੇ ਉਹਨਾਂ ਦਾ ਸਿਆਸੀ ਵਿਜ਼ਨ ਲੋਕਾਂ ਦੇ ਵਿੱਚ ਤੇਜ਼ੀ ਨਾਲ ਮਕਬੂਲ ਹੋ ਰਿਹਾ ਹੈ। ਸਿਆਸੀ ਮਾਹਿਰਾਂ ਦੇ ਮੁਤਾਬਕ ਜੇ ਇਕਰਾਰੁਲ ਹਸਨ ਆਪਣੀ ਇਹ ਪਾਰਟੀ ਕਾਇਮ ਕਰਨ ਦੇ ਵਿੱਚ ਕਾਮਯਾਬ ਰਹੇ ਤਾਂ ਇਹ ਪਾਕਿਸਤਾਨ ਦੀ ਸਿਆਸਤ ਵਿੱਚ ਇੱਕ ਨਵੀਂ ਜਮਹੂਰੀ ਰਵਾਇਤ ਦੀ ਸ਼ੁਰੂਆਤ ਹੋ ਸਕਦੀ ਹੈ।